ਗੁਰਦੁਆਰਾ ਅੜੀਸਰ ਸਾਹਿਬ ਜਾਣ ਵਾਲੀਆਂ ਸੰਗਤਾਂ ਦੇ ਲਈ ਜ਼ਰੂਰੀ ਖਬਰ। ਦੁਕਾਨਦਾਰਾਂ ਵੱਲੋਂ ਕੀਤਾ ਜਾ ਰਿਹਾ ਸੰਗਤਾਂ ਦੇ ਨਾਲ ਧੋਖਾ। ਗੁਰਦੁਆਰਾ ਸਾਹਿਬ ਦੇ ਬਾਹਰ ਦੁਕਾਨਾਂ ਵਾਲੇ ਦੇ ਰਹੇ ਨੇ ਖਰਾਬ ਪਤਾਸਿਆਂ ਦਾ ਪ੍ਰਸ਼ਾਦ। ਇਹ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਸਾਰਾ ਪ੍ਰਸਾਦ ਖਰਾਬ ਆ, ਇਹ ਸਾਰੀ ਬੋਰੀ ਖਰਾਬ ਹੈ।
ਨਹੀਂ ਨਹੀਂ
ਇੱਥੇ ਤਾਂ ਦੇਖ ਲਓ ਤੁਸੀਂ, ਨਾ ਹੀ ਲਿਆਓ ਇੱਥੋਂ ਤਾਂ। ਤੇ ਕਾਲੇ ਪਤਾਸੇ ਆ, ਦੇਖ ਲਓ।
ਜਮੀ।
ਸ਼ਰਮ ਨਹੀਂ ਆਉਂਦੀ? ਇੱਥੇ ਕੱਢਦਿਆਂ ਨੂੰ ਆਉਂਦੀ ਆ। ਕਿਉਂ ਖਰੀਦਦੇ ਹੋ ਇਹ ਜੇ ਇਹ?
ਪੰਜਾਬੀ ਦੁਨੀਆ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਜੀ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ।
ਦੋਸਤੋ, ਗੁਰਦੁਆਰਾ ਅੜੀਸਰ ਸਾਹਿਬ ਦੇ ਬਾਰੇ ਪੰਜਾਬ ਦੇ ਵਿੱਚ ਕੋਈ ਅਜਿਹਾ ਇਲਾਕਾ ਨਹੀਂ ਜਿੱਥੇ ਲੋਕ ਨਾ ਜਾਣਦੇ ਹੋਣ। ਦੋ ਤਿੰਨ ਸਾਲਾਂ ਤੋਂ ਕਾਫੀ ਇਹ ਗੁਰਦੁਆਰਾ ਸਾਹਿਬ ਫੇਮਸ ਹੋਇਆ, ਕਿਉਂਕਿ ਇਸ ਜਗ੍ਹਾ ਦੇ ਉੱਪਰ ਹਰ ਇੱਕ ਦੀ ਅਰਦਾਸ ਪੂਰੀ ਹੁੰਦੀ ਆ। ਬਹੁਤ ਨੌਜਵਾਨ ਮੁੰਡੇ ਕੁੜੀਆਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਅਰਦਾਸਾਂ ਕਰਕੇ ਅੱਜ ਦੇ ਸਮੇਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ ਤੇ ਲਗਭਗ ਪੰਜਾਬ ਦੇ ਹਰ ਜਗ੍ਹਾ ਤੋਂ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ। ਦੋਸਤੋ, ਇਸ ਗੁਰਦੁਆਰਾ ਸਾਹਿਬ ਦੇ ਨਾਲ ਜੋ ਇਤਿਹਾਸ ਜੁੜਿਆ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਸੋਹੀਆਣੇ ਤੋਂ ਹੁੰਦੇ ਹੋਏ ਜਦੋਂ ਗੁਰੂ ਸਾਹਿਬ ਇਸ ਅਸਥਾਨ ਤੇ ਪਹੁੰਚੇ ਅਤੇ ਗੁਰੂ ਸਾਹਿਬ ਜੀ ਦਾ ਘੋੜਾ ਇਸ ਜਗ੍ਹਾ ਤੇ ਉੱਪਰ ਆ ਕੇ ਰੁਕ ਗਿਆ ਤੇ ਸੰਗਤਾਂ ਨੇ ਪੁੱਛਿਆ, ਗੁਰੂ ਸਾਹਿਬ ਘੋੜਾ ਕਿਉਂ ਰੁਕ ਗਿਆ? ਤਾਂ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਅੱਗੇ ਤੁਰਕ ਮੁਸਲਮਾਨਾਂ ਦਾ ਤੰਬਾਕੂ ਦਾ ਖੇਤ ਹੈ, ਇਸ ਕਰਕੇ ਘੋੜਾ ਅੱਗੇ ਨਹੀਂ ਜਾ ਰਿਹਾ। ਇਸ ਤੋਂ ਬਾਅਦ ਘੋੜਾ ਅੜੀ ਪੈ ਗਿਆ ਸੀ। ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਦੇ ਉੱਪਰ ਵਰ ਦਿੱਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਗ੍ਹਾ ਤੇ ਲੋਕਾਂ ਦੇ ਅੜੇ ਹੋਏ ਕੰਮ ਪੂਰੇ ਹੋਣਗੇ। ਸੋ ਗੁਰੂ ਸਾਹਿਬ ਜੀ ਦੇ ਬਚਨ ਸੱਚ ਹੋਏ। ਅੱਜ ਦੇ ਸਮੇਂ ਵਿੱਚ ਬਹੁਤ ਸੰਗਤਾਂ ਇੱਥੇ ਆਉਂਦੀਆਂ, ਅਰਦਾਸਾਂ ਕਰਦੀਆਂ ਨੇ। ਦੋਸਤੋ, ਦਰਸ਼ਨ ਕਰੋ ਗੁਰਦੁਆਰਾ ਅੜੀਸਰ ਸਾਹਿਬ ਦੇ ਦਰਬਾਰ ਸਾਹਿਬ ਜੀ ਦੇ। ਪਹਿਲਾਂ ਨਾਲੋਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਾਫੀ ਬਦਲਾਅ ਕੀਤੇ ਜਾ ਰਹੇ ਨੇ। ਲਗਾਤਾਰ ਇੱਥੇ ਮਿਸਤਰੀ ਕੰਮ ਕਰ ਰਹੇ ਨੇ, ਕਿਉਂਕਿ ਗੁਰਦੁਆਰਾ ਸਾਹਿਬ ਨੂੰ ਹੋਰ ਵਧੀਆ ਦਿੱਖ ਬਣਾਉਣ ਵਾਸਤੇ ਲਗਾਤਾਰ ਕੰਮ ਚੱਲਦੇ ਰਹਿੰਦੇ। ਸੰਗਤਾਂ ਦਾ ਬਹੁਤ ਵਧੀਆ ਸਹਿਯੋਗ ਹੈਗਾ। ਪਹਿਲਾਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇਸ ਜਗ੍ਹਾ ਤੇ ਬਹੁਤ ਘੱਟ ਸੰਗਤਾਂ ਆਉਂਦੀਆਂ ਸੀਗੀਆਂ। ਤੁਸੀਂ ਦੇਖ ਰਹੇ ਹੋ ਚਾਰੇ ਪਾਸੇ ਬਰਾਂਡੇ ਵੀ ਨਵੇਂ ਪੈ ਗਏ ਨੇ ਤੇ ਲੰਗਰ ਹਾਲ ਵੀ ਪਹਿਲਾਂ ਨਾਲੋਂ ਕਾਫੀ ਵੱਡਾ ਕੀਤਾ ਗਿਆ, ਕਿਉਂਕਿ ਦੋ ਤਿੰਨ ਸਾਲ ਪਹਿਲਾਂ ਇੱਥੇ ਬਹੁਤ ਸੰਗਤਾਂ ਘੱਟ ਆਉਂਦੀਆਂ ਸੀਗੀਆਂ। ਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ ਆਪਾਂ ਲੰਗਰ ਹਾਲ ਦੇ ਵਿੱਚ। ਜਿਹੜੀ ਸੰਗਤਾਂ ਨੇ ਇਹ ਵੀਡੀਓ ਪਹਿਲਾਂ ਨਹੀਂ ਦੇਖੇ ਗੁਰਦੁਆਰਾ ਸਾਹਿਬ ਦੇ ਵਿੱਚ, ਦੇਖ ਲਓ। ਜੇ ਤੁਸੀਂ ਕੁਝ ਪੁੱਛਣਾ ਹੋਵੇ, ਆਉਣਾ ਹੋਵੇ ਤੇ ਤੁਸੀਂ ਪੁੱਛ ਸਕਦੇ ਹੋ। ਆਹ ਦੇਖੋ, ਲੰਗਰ ਹਾਲ ਵੀ ਪਹਿਲਾਂ ਬਹੁਤ ਜ਼ਿਆਦਾ ਛੋਟਾ ਸੀ, ਇਹੀ ਪਹਿਲਾਂ ਲੰਗਰ ਹਾਲ ਸੀਗਾ। ਇਹ ਤੋਂ ਅੱਗੇ ਜਿਹੜਾ ਲੰਗਰ ਹਾਲ ਉਹ ਵਧਾਇਆ ਹੋਇਆ, ਉਹ ਬਾਅਦ ਵਿੱਚ ਆਹ ਸਾਹਮਣੇ ਵਾਲਾ ਤੁਸੀਂ ਹਾਲ ਦੇਖ ਸਕਦੇ ਹੋ, ਬਾਅਦ ਚ ਵਧਾਇਆ ਗਿਆ ਹੈਗਾ। ਤੇ ਇਸ ਪਾਸੇ ਤੁਹਾਨੂੰ ਦਿਖਾਉਣੇ ਆ, ਇਹ ਵੀ ਜਿਹੜੀ ਗੁਰਦੁਆਰਾ ਸਾਹਿਬ ਦੀ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ੈੱਡ ਵਗੈਰਾ, ਇਹ ਬਾਅਦ ਵਿੱਚ ਪਏ ਨੇ ਦੋ ਤਿੰਨ ਸਾਲਾਂ ਦੇ ਵੀ। ਇੱਥੇ ਰਹਿਣ ਵਾਸਤੇ ਵੀ ਜਿਹੜੀ ਸੰਗਤਾਂ ਦੂਰੋਂ ਆਉਂਦੀ ਆ, ਉਹਨਾਂ ਵਾਸਤੇ ਵੀ ਇੱਥੇ ਸਰਾਵਾਂ ਬਣਾਈਆਂ ਗਈਆਂ ਨੇ। ਆਹ ਦੇਖੋ, ਭਾਂਡੇ ਧੋਣ ਵਾਲਾ ਵੀ ਪ੍ਰਬੰਧ ਬਾਹਰ ਕਰ ਦਿੱਤਾ ਗਿਆ ਹੈਗਾ ਪਹਿਲਾਂ ਨਾਲੋਂ। ਆਹ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੇ ਲੰਗਰ ਤਿਆਰ ਕੀਤਾ ਜਾਂਦਾ ਸੰਗਤਾਂ ਵਾਸਤੇ। ਮਸ਼ੀਨਾਂ ਵੀ ਇੱਥੇ ਆ ਗਏ ਨੇ, ਦੋ ਤਿੰਨ ਮਸ਼ੀਨਾਂ ਇੱਥੇ ਰੋਟੀਆਂ ਬਣਾਉਣ ਵਾਸਤੇ ਸੰਗਤਾਂ ਦੇ ਪ੍ਰਸ਼ਾਦ। ਚਲੋ ਆਪਾਂ ਤੁਹਾਨੂੰ ਹੁਣ ਲੈ ਚੱਲਦੇ ਹਾਂ ਮਾਈਆਂ ਦੇ ਕੋਲੇ। ਆ ਮਾਈਆਂ ਪ੍ਰਸ਼ਾਦ ਕੱਢ ਰਹੀਆਂ ਨੇ ਜਿਹੜੇ ਸੰਗਤਾਂ ਲੈ ਕੇ ਆਉਂਦੀਆਂ ਨੇ।
ਸਾਰਾ ਪ੍ਰਸਾਦ ਖਰਾਬ ਆ, ਇਹ ਸਾਰੀ ਬੋਰੀ ਖਰਾਬ ਹੈ।
ਨਹੀਂ ਨਹੀਂ, ਕੋਈ ਨਾ, ਦਿਖਾ ਦਿਆਂਗੇ ਜੀ ਆਪਾਂ।
ਹਾਂ, ਤੂੰ ਪਤਾਸੇ ਤਾਂ ਦੇਖ ਲਓ ਤੁਸੀਂ, ਨਾ ਹੀ ਲਿਆਓ ਇੱਥੋਂ ਤਾਂ। ਪਤਾਸੇ ਦੇਖੋ ਪੁੱਤ।
ਕਿੰਨੇ ਕਾਲੇ ਪਤਾਸੇ ਆ ਦੇਖ ਲਓ।
ਜਮੀ ਹੋਏ ਪਏ ਨੇ ਜੀ, ਬਹੁਤ ਪੁਰਾਣੇ ਹੋਣਗੇ ਤਾਂ ਘੱਟੋ ਘੱਟ ਪੰਜ ਸਾਲ ਪੁਰਾਣੇ ਹੁੰਦੇ ਜੀ ਜਿਵੇਂ।
ਜਮੇ ਨਹੀਂ ਕੰਮ ਦਾ ਹੈਗਾ। ਉਹਨਾਂ ਨੂੰ ਵੇਚਦਿਆਂ ਨੂੰ ਸ਼ਰਮ ਨਹੀਂ ਆਉਂਦੀ, ਇੱਥੇ ਕੱਢਦਿਆਂ ਨੂੰ ਆਉਂਦੀ ਆ।
ਸਹੀ ਗੱਲ ਹੈ ਜੀ।
ਮੈਨੂੰ ਐ ਤੇ ਬਾਬਾ ਜੀ ਇੱਧਰ ਆ ਗਿਆ ਕੀ ਕਹੂਗਾ।
ਤੇ ਮੈਨੂੰ ਤਾਂ ਐਂ ਲੱਗਦਾ ਜਿਵੇਂ ਇਕੱਠੇ ਜੇ ਅੱਠ ਦਸ ਜਿਵੇਂ ਪੈਕਟ ਲੈਤੇ, ਉਹਦੇ ਵਿੱਚ ਇੱਕ ਦੋ ਸਿੱਟ ਦਿੰਦੇ ਹੋਣਗੇ ਜੀ ਇਦਾਂ ਦੇ।
ਉਸ ਤਾਂ ਕਰਦੇ ਹੀ ਆ ਬਾਈ। ਦੱਸੋ ਕਿਉਂ ਖਰੀਦਦੇ ਹੋ ਇਹ ਜੇ ਇਹੋ ਜਿਹੇ ਵੇਚਦੇ ਹੋ ਤੁਸੀਂ ਗਾਂ?
ਨਹੀਂ, ਅਗਲਾ ਗੁਰਦੁਆਰਾ ਵਾਸਤੇ ਵਧੀਆ ਦੇਖ ਕੇ ਖਰੀਦਦਾ ਜੀ, ਉਹੀ ਗੱਲ।
ਬਾਈ ਉਹਨਾਂ ਨੇ ਮਸਲਾ ਗੁਰਦੁਆਰੇ ਦਾ ਨਹੀਂ, ਪੈਸੇ ਦਾ।
ਹਾਂਜੀ।
ਠੀਕ ਹੈ। ਅੱਜ ਅੱਜ ਕੱਲ ਕਿਸੇ ਨੇ ਨੀ ਗੁਰਦੁਆਰੇ ਦਾ, ਇਹ ਤਾਂ ਸਾਰੇ ਪਸ਼ੂਆਂ ਨੂੰ ਪਾਵਾਂਗੇ ਆ ਤਾਂ ਵਧੀਆ ਵਧੀਆ ਕੱਢਾਂਗੇ ਇੱਧਰੋਂ।
ਨਹੀਂ, ਸਾਰੀ ਗੱਲ ਖਰਾਬ ਆਈ ਇਹ ਤਾਂ।
ਗੁਰਦੁਆਰੇ ਦਾ ਤਾਂ ਕਿਸੇ ਨੂੰ ਨਹੀਂ ਅੱਜ ਕੱਲ।
ਤਾਂ ਜਮਾ ਕਾਲੇ ਹੋਏ ਪਈ ਆ, ਦੇਖੋ। ਇਹ ਤਾਂ ਮੈਨੂੰ ਐਂ ਲੱਗਦਾ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪੁਰਾਣੇ ਹੁੰਦੇ ਨੇ, ਐਂ ਲੱਗੀ ਜਾਂਦਾ ਜੀ ਇਹ ਤਾਂ।
ਜਮਾ। ਹੋਰ ਬਾਬੇ ਖਾਨ ਕਿੱਦੇ ਕਦੇ ਪਏ ਨਾ। ਆ ਜਾ ਬਾਬੇ, ਆ ਜਾ, ਦੇਖ ਲੈ ਤੂੰ ਵੀ।
ਦੋਸਤੋ, ਇਹ ਗੁਰਦੁਆਰਾ ਸਾਹਿਬ ਦੇ ਬਾਹਰ ਲੱਗੀਆਂ ਹੋਈਆਂ ਦੁਕਾਨਾਂ ਨੇ, ਜਿੱਥੋਂ ਸੰਗਤਾਂ ਪ੍ਰਸ਼ਾਦ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਚੜਾਉਂਦੀਆਂ ਨੇ। ਤੋ ਗੁਰਦੁਆਰਾ ਕਮੇਟੀ ਨੇ ਵੀ ਇਹਨਾਂ ਨੂੰ ਦੋ ਤਿੰਨ ਵਾਰੀ ਵਾਰਨਿੰਗ ਦਿੱਤੀ ਹੋਈ, ਵਧੀਆ ਪ੍ਰਸ਼ਾਦ ਦਿੰਦੀ, ਪਰ ਇਹ ਨਹੀਂ ਸੁਧਰਦੇ। ਇਸ ਲਈ ਸੰਗਤਾਂ ਨੂੰ ਵੀ ਬੇਨਤੀ ਹੈ, ਜਦੋਂ ਵੀ ਤੁਸੀਂ ਪ੍ਰਸ਼ਾਦ ਲੈਣਾ, ਇੱਕ ਵਾਰੀ ਜ਼ਰੂਰ ਚੈੱਕ ਕਰ ਲੈਣਾ, ਪ੍ਰਸ਼ਾਦ ਖਰਾਬ ਤਾਂ ਨਹੀਂ ਦੇ ਰਹੇ ਉਹ ਦੁਕਾਨ ਵਾਲੇ।